ISF College of Pharmacy Moga, ਇਹਨਾਂ ਨੇ ਕਾਫੀ ਇਲਾਕੇ ਦੇ ਵਿੱਚ ਨਾਮ ਖੱਟਿਆ। ਕਾਫੀ ਇਲਾਕੇ ਦੇ ਬੱਚੇ ਜਿਹੜੇ ਨੇ ਇੱਥੋਂ ਐਜੂਕੇਸ਼ਨ ਹਾਸਲ ਕਰਕੇ ਸੂਬੇ ਦੇ ਵਿੱਚ ਵੀ ਤੇ ਸੂਬੇ ਤੋਂ ਬਾਹਰ ਵੀ ਜਿਹੜੀ ਆ ਉਹ ਅਹਿਮ ਅਸਾਮੀਆਂ ਦੇ ਉੱਤੇ ਆਪਣਾ ਰੋਲ ਜਿਹੜਾ ਆ ਉਹ ਅਦਾ ਕਰ ਰਹੇ ਨੇ। ਇਸ ਕਾਲਜ ਦੇ ਵਿੱਚ ਲਗਭਗ 11-12 ਸਟੇਟਸ ਦੇ ਵਿੱਚੋਂ ਬੱਚੇ ਜਿਹੜੇ ਨੇ ਉਹ ਵਿੱਦਿਆ ਹਾਸਲ ਕਰ ਰਹੇ ਨੇ। 1400 ਬੱਚਾ ਇੱਥੇ ਵਿੱਦਿਆ ਹਾਸਲ ਕਰ ਰਿਹਾ। ਭਾਰਤ ਦੇ ਵਿੱਚ ਵੱਖ-ਵੱਖ ਭਾਸ਼ਾਵਾਂ ਨੂੰ ਬੋਲਣ ਵਾਲੇ ਲੋਕ ਰਹਿੰਦੇ ਨੇ, ਵੱਖ-ਵੱਖ ਕਲਚਰ ਨੇ ਉਹਨਾਂ ਦੇ ਔਰ ਡਾਇਵਰਸਿਟੀ ਆ, ਪਰ ਫਿਰ ਵੀ ਖੂਬਸੂਰਤੀ ਇਹ ਆ ਕਿ ਉਹ ਡਾਇਵਰਸਿਟੀ ਦੇ ਵਿੱਚ ਵੀ ਯੂਨਿਟੀ ਜਿਹੜੀ ਆ ਉਹ ਦਿਖ ਰਹੀ ਆ। ਔਰ ਇਹ ਬੜੀ ਵੱਡੀ ਗੱਲ ਆ ਕਿ ਜਿੱਥੇ ਭਾਰਤ ਦੇ 11 ਸੂਬਿਆਂ ਦੇ ਬੱਚੇ ਜਿਹੜੇ ਨੇ ਉਹ ਇੱਕ ਮੰਚ 'ਤੇ ਇਕੱਠੇ ਹੋ ਕੇ ਇੱਕ ਯੂਥ ਫੈਸਟ ਦੇ ਵਿੱਚ ਜਿਹੜਾ ਆ ਉਹ ਹਿੱਸਾ ਲੈਣ, ਉਹਦੇ ਨਾਲ ਇੰਟਰੈਕਸ਼ਨ ਬੱਚਿਆਂ ਦੀ ਵੀ ਆਪਸ ਦੇ ਵਿੱਚ ਹੋਏਗੀ, ਇੱਕ ਦੂਸਰੇ ਸੂਬੇ ਦਾ ਲੈਂਗੁਏਜ ਕੀ ਆ, ਉੱਥੋਂ ਦਾ ਕਲਚਰ ਕੀ ਆ, ਉੱਥੋਂ ਦਾ ਪਹਿਰਾਵਾ ਕੀ ਆ, ਉੱਥੋਂ ਦੇ ਖਾਣ ਪੀਣ ਦੇ ਢੰਗ ਕੀ ਨੇ, ਸਾਰੇ ਜਿਹੜੇ ਆ ਜਦੋਂ ਬੱਚੇ ਇਕੱਠੇ ਹੋ ਕੇ ਇਹੋ ਜਿਹੇ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਂਦੇ ਨੇ ਤੇ ਨੈਚੁਰਲੀ ਆ ਕਿ ਉਹਨਾਂ ਨੂੰ ਇੱਕ ਵਨ ਨੇਸ਼ਨ, ਮਤਲਬ ਯੂਨਾਈਟਿਡ ਇੰਡੀਆ ਦਾ ਜਿਹੜਾ ਅਹਿਸਾਸ ਜਿਹੜਾ ਆ ਉਹ ਹੁੰਦਾ। ਸੋ ਜਾਗਰਤੀ ਇੱਕ ਅਹਿਸਾਸ ਇਹਨਾਂ ਯੂਥ ਫੈਸਟ ਦਾ ਜਿਹੜਾ ਉਹ ਥੀਮ ਰੱਖਿਆ ਗਿਆ। ਔਰ ਮੈਂ ਸਮਝਦਾ ਕਿ ਇਹੋ ਜਿਹੇ ਪ੍ਰੋਗਰਾਮ ਜਿਹੜੇ ਨੇ ਉਹ ਜ਼ਰੂਰ ਐਜੂਕੇਸ਼ਨਲ ਇੰਸਟੀਟਿਊਸ਼ਨਸ ਦੇ ਵਿੱਚ ਹੋਣੇ ਚਾਹੀਦੇ ਨੇ। ਦੋ ਫਾਇਦੇ ਨੇ, ਇੱਕ ਤਾਂ ਅਸੀਂ ਇੱਕ ਜਗ੍ਹਾ 'ਤੇ ਇਕੱਤਰ ਹੋ ਕੇ ਪੂਰੇ ਭਾਰਤ ਦੇ ਕਲਚਰ ਬਾਰੇ ਜਾਣਕਾਰੀ ਹਾਸਲ ਹੁੰਦੀ ਆ, ਔਰ ਦੂਸਰੇ ਨੰਬਰ 'ਤੇ ਜਿਹੜਾ ਨਸ਼ਿਆਂ ਦਾ ਜ਼ੋਰ ਜਿਹੜਾ ਜਦੋਂ ਚੱਲਦਾ ਅਤੇ ਫਿਰ ਉਹਨੂੰ ਜਦੋਂ ਰੋਕਣਾ ਹੋਵੇ, ਫਿਰ ਇਹੋ ਜਿਹੇ ਜਿਹੜੇ ਫੈਸਟ ਨੇ ਉਹ ਬਹੁਤ ਕਾਰਗਰ ਸਿੱਧ ਹੁੰਦੇ ਨੇ। ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਵੀ ਸੁਪਨਾ ਹੈ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ ਔਰ ਪੂਰੇ ਦੇਸ਼ ਦੇ ਵਿੱਚ ਪੰਜਾਬ ਨੂੰ ਨੰਬਰ 1 ਸੂਬਾ ਵੀ ਜਿਹੜਾ ਆ ਉਹ ਬਣਾਉਣਾ ਹੈ। ਸੋ ਇਹ ਜਿਹੜਾ ਕਾਲਜ ਆ ਉਹ ਇਸ ਦਿਸ਼ਾ ਦੇ ਵਿੱਚ ਕਾਫੀ ਪੋਜ਼ੀਟਿਵ ਰੋਲ ਅਦਾ ਕਰ ਰਿਹਾ। ਸਾਡੇ ਮਾਣਯੋਗ MLA ਸਾਹਿਬ ਮੈਡਮ ਅਮਨ ਅਰੋੜਾ ਜੀ, ਉਹ ਵੀ ਸਾਡੇ ਕੋਲੇ ਇਸ ਇੰਸਟੀਟਿਊਸ਼ਨ ਦੇ ਨਾਲ ਕਾਫੀ ਜੁੜੇ ਹੋਏ ਨੇ ਔਰ ਹਮੇਸ਼ਾ ਹੀ ਉਹਨਾਂ ਦਾ ਇੱਕ ਜਿਹੜੀ ਆ ਉਹ ਇੱਛਾ ਰਹਿੰਦੀ ਆ ਕਿ ਮੈਂ ਆਪਣੇ ਹਲਕੇ ਵਾਸਤੇ ਵੱਧ ਤੋਂ ਵੱਧ ਡਿਵੈਲਪਮੈਂਟ ਦੇ ਕੰਮ ਜਿਹੜੇ ਆ ਉਹ ਕਰਾਂ। ਪ੍ਰਵੀਨ ਗਰਗ ਜੀ, ਜਿਨ੍ਹਾਂ ਦੇ ਜਿਹੜੇ ਇੱਥੋਂ ਦੀ ਜਿਨ੍ਹਾਂ ਦੀ ਗਾਈਡੈਂਸ ਦੇ ਵਿੱਚ ਇਹ ਸਾਰਾ ਇੰਸਟੀਚਿਊਟ ਚੱਲ ਰਿਹਾ, ਉਹਨਾਂ ਨੇ ਵੀ ਕਾਫੀ ਮਿਹਨਤ ਕੀਤੀ ਆ ਕਿ ਅਸੀਂ ਬੱਚਿਆਂ ਨੂੰ ਜਿਹੜਾ ਆ ਉਹ ਵੱਧ ਤੋਂ ਵੱਧ ਟ੍ਰੇਨਿੰਗ ਦੇ ਕੇ, ਵਧੀਆ ਸਿੱਖਿਆ ਦੇ ਕੇ, ਈਵਨ ਆਪਣੇ ਸੂਬੇ ਦੇ ਵੀ ਅਤੇ ਬਾਹਰਲੇ ਸੂਬੇ ਦੇ ਵੀ ਬੱਚੇ ਜਦੋਂ ਆਪਣੇ ਸੂਬਿਆਂ ਦੇ ਵਿੱਚ ਜਾ ਕੇ ਗੱਲਬਾਤ ਕਰਨ ਤਾਂ ਉਹ ਵੀ ਪੰਜਾਬ ਦੇ ਕਲਚਰ ਨੂੰ ਦੱਸ ਸਕਣ ਕਿ ਪੰਜਾਬ ਦਾ ਕਲਚਰ ਕਿੰਨਾ ਵਡਮੁੱਲਾ ਕਲਚਰ।
ਅੱਜ ਦੇ ਯੂਥ ਫੈਸਟੀਵਲ ਦਾ ਸਾਡਾ ਮੇਨ ਮੋਟਿਵ ਸੀਗਾ ਨਸ਼ਾ ਮੁਕਤ ਪੰਜਾਬ ਦਾ। ਅੱਜ ਜਿਹੜਾ ਅਸੀਂ ਫੈਸਟੀਵਲ ਕੀਤਾ, ਜਾਗ੍ਰਿਤੀ ਇੱਕ ਅਹਿਸਾਸ ਜਾਂ ਰੰਗਲਾ ਪੰਜਾਬ, ਇਹ ਫੈਸਟੀਵਲ ਇਹਦੇ ਲਈ ਹੀ ਕੀਤਾ ਕਿ ਅਸੀਂ ਸਾਰੇ ਯੂਥ ਨੂੰ, ਇਹ ਸਾਰੇ ਯੁਵਾ ਜਵਾਨ ਜਿਹੜੇ ਵੀ ਹੈਗੇ ਆ, ਉਹਨਾਂ ਨੂੰ ਅਸੀਂ ਨਸ਼ੇ ਤੋਂ ਮੁਕਤ ਕਰ ਸਕੀਏ। ਕਿੱਦਾਂ ਅਸੀਂ ਉਹਨਾਂ ਨੂੰ ਨਸ਼ੇ ਤੋਂ ਬਚਾ ਸਕਦੇ ਆ, ਫਿਰ ਉਹਨਾਂ ਨੂੰ ਦੂਰ ਕਰ ਸਕਦੇ ਆ। ਬਸ ਅੱਜ ਅਸੀਂ ਸਾਰੇ ਯੂਥ ਨੂੰ ਤਾਂ ਹੀ ਇਕੱਠਾ ਕੀਤਾ ਕਿ ਅਸੀਂ ਸਾਰਿਆਂ ਨੂੰ ਇੱਕ ਸਿੱਖਿਆ ਦੇ ਸਕੀਏ ਕਿ ਅਸੀਂ ਕਿਵੇਂ ਨਸ਼ੇ ਤੋਂ ਦੂਰ ਰਹੀਦਾ ਹੁੰਦਾ।
ਕਿੱਦਾਂ ਉਪਰਾਲਾ, ਸਰਕਾਰਾਂ ਵੀ ਜ਼ੋਰ ਲਾ ਰਹੀਆਂ ਨੇ, ਹੁਣ ਤੁਹਾਡੇ ਕਾਲਜਾਂ ਦੇ ਵਿੱਚ ਵੀ ਇਹ ਚੀਜ਼ ਹੋ ਰਹੀ ਹੈ ਤੇ ਕਿੱਦਾਂ ਲੱਗਦਾ?
ਹੁਣ ਜਿੱਦਾਂ ਪੰਜਾਬ ਸਰਕਾਰ ਨਸ਼ੇ ਮੁਕਤ ਲਈ ਬਹੁਤ ਸਾਰੇ ਕੈਂਪੇਨ ਚਲਾ ਰਹੀ ਹੈ, ਮਤਲਬ ਯੂਥ ਨੂੰ ਅੱਗੇ ਸਮਰਪਿਤ ਕਰ ਰਹੀ ਹੈ ਕਿ ਤੁਸੀਂ ਨਸ਼ਾ ਨਾ ਕਰੋ, ਉਹਨਾਂ ਲਈ ਸੈਂਟਰਸ ਖੋਲ ਰਹੀ ਹੈ, ਰਿਹੈਬਿਲਿਟੇਸ਼ਨ ਸੈਂਟਰਸ, ਕਿ ਜਿਹਦੇ ਵਾਸਤੇ ਅਸੀਂ ਨਸ਼ਾ, ਮਤਲਬ ਬਿਲਕੁਲ ਸਾਡਾ ਪੰਜਾਬ ਨਸ਼ਾ ਮੁਕਤ ਹੋ ਜਾਵੇ ਤੇ ਉਹ ਬਹੁਤ ਅੱਗੇ ਸਤਰ ਤੇ ਜਾਵੇ।
ਮੁੱਖ ਇਹਦਾ ਏਮ ਸੀਗਾ ਜੀ ਕਿ ਜਿਹੜਾ ਯੁਵਾ ਪੀੜ੍ਹੀ ਹੈ, ਉਹਨਾਂ ਨੂੰ ਨਸ਼ਿਆਂ ਵਿਰੁੱਧ ਬਾਰੇ ਦੱਸਿਆ ਜਾਵੇ ਕਿ ਹਾਂ, ਨਸ਼ੇ ਰੋਕਣ ਤੋਂ ਬਾਰੇ ਸਭ ਤੋਂ ਜ਼ਿਆਦਾ ਕਿ ਕਿੰਨੇ ਖਤਰਨਾਕ ਨੇ ਇਹ ਆਪਣੇ ਲਈ, ਇਕੱਲੇ ਆਪਣੇ ਨਹੀਂ ਲਈ, ਆਪਣੀ ਪੂਰੀ ਆਉਣ ਵਾਲੀ ਪੀੜ੍ਹੀ ਲਈ ਕਿੰਨੇ ਖਤਰਨਾਕ ਨੇ, ਕਿੰਨੇ ਨਹੀਂ। ਤੇ ਮੈਂ ਦੱਸਣਾ ਚਾਹੂੰਗਾ ਕਿ ਇਹ ਜਿਹੜਾ ਫੰਕਸ਼ਨ ਹੋਇਆ, ਇਹ ਮਤਲਬ ਬਹੁਤ ਵਧੀਆ ਉਸ ਤਰੀਕੇ ਨਾਲ ਹੋਇਆ, ਬੱਚਿਆਂ ਨੂੰ ਇੰਨਾ ਵਧੀਆ ਤਰੀਕੇ ਨਾਲ ਸਮਝਾਇਆ ਗਿਆ ਹੈ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਤੇ ਮੈਂ ਕਹਿੰਦਾ ਜਿਹੜਾ ਵੀ ਨਸ਼ੇ ਕਰਦਾ ਹੋਊਗਾ, ਹੋਰ ਹੋਊਗਾ, ਉਹ ਇਹਨੂੰ ਦੇਖ ਕੇ ਪੱਕਾ ਉਹ ਪ੍ਰਭਾਵਿਤ ਤਾਂ ਹੋਊਗਾ ਹੀ ਹੋਊਗਾ। ਤੇ ਜਿਹੜੇ ਹੋਰ ਆਨਲਾਈਨ ਦੇਖਣਗੇ ਇਹਨੂੰ ਵੀਡੀਓ ਨੂੰ, ਉਹ ਵੀ ਬਹੁਤ ਪ੍ਰਭਾਵਿਤ ਹੋਣਗੇ।
ਸਰਕਾਰ ਦੇ ਉਪਰਾਲੇ ਨੂੰ ਕਿੱਦਾਂ ਦੇਖਦੇ ਹੋ ਤੁਸੀਂ, ਯੂਥ ਨੂੰ ਜਿਹੜਾ ਹੈਗਾ ਕਾਲਜਾਂ ਦੇ ਵਿੱਚ, ਸਕੂਲਾਂ ਦੇ ਵਿੱਚ ਜਿਹੜੀ ਹੈਗੀ ਹੈ ਨਸ਼ੇ ਪ੍ਰਤੀ ਜਿਹੜੀ ਪਹਿਲੇ ਜਾਗਰੂਕ ਕਰਨ ਦੀ ਸਬਜੈਕਟ ਲਗਾਏ ਜਾਂਦੇ ਨੇ?
ਉਹ ਉੱਥੇ ਤੱਕ ਹੀ ਸੀਮਿਤ ਰਹਿ ਜਾਂਦੇ ਨੇ, ਉਹ ਅੱਗੇ ਨਹੀਂ ਵਧਾਉਂਦੇ ਉਹ ਚੀਜ਼ ਨੂੰ। ਜਦ ਮੈਂ ਇਸ ਤਰੀਕੇ ਨਾਲ ਕਹਾਂ, ਇੱਥੇ ਪੂਰਾ ਐਕਸਪਲੇਨ ਕੀਤਾ ਗਿਆ, ਇਹਨਾਂ ਨੇ ਪੂਰਾ ਐਵੇਂ ਦਿਖਾਇਆ ਹੈ, ਦਰਸਾਇਆ ਹੈ ਪੂਰਾ ਕਿ ਹਾਂ, ਆਪਾਂ ਨਸ਼ਾ ਵਿਰੁੱਧ ਕਿਵੇਂ ਲੜ ਸਕਦੇ ਹਾਂ, ਕਿਵੇਂ ਨਹੀਂ। ਤੇ ਇਹ ਬਹੁਤ ਵਧੀਆ ਗੱਲ ਲੱਗੀ ਮੈਨੂੰ ਇਹਨਾਂ ਦੀ।
ਇਹ ਸਾਡੇ ਕਾਲਜ ਨੇ ਜੋ ਯੂਥ ਫੈਸਟ ਸਾਡੇ ਲਈ ਆਰਗੇਨਾਈਜ਼ ਕੀਤਾ, ਸਾਡੇ ਲਈ ਆਯੋਜਿਤ ਕੀਤਾ ਹੈ, ਇਹਦੇ ਵਿੱਚ ਉਹ ਦੱਸਦੇ ਆ ਵੀ ਉਹਨਾਂ ਨੇ ਜਿਵੇਂ ਕਿ ਯੂਥ ਫੈਸਟ ਜੇ ਤੁਸੀਂ ਦੇਖੋਗੇ ਤਾਂ ਉਹਦੇ ਤੇ ਇੱਕ ਨਸ਼ਿਆਂ ਲਈ ਸਾਨੂੰ ਜਾਗਰੂਕ ਕੀਤਾ ਗਿਆ। ਉਹਦੇ ਵਿੱਚ ਇੱਕ ਐਕਟ ਵੀ ਹੈ ਜਿਹਦੇ ਵਿੱਚ ਵੀ ਆਪਾਂ ਨੂੰ ਦਿਖਾਇਆ ਗਿਆ ਵੀ ਜਦੋਂ ਬੰਦਾ ਨਸ਼ਿਆਂ ਦੀ ਗੰਦੀ ਲਤ ਦੇ ਵਿੱਚ ਲੱਗ ਜਾਂਦਾ ਹੈ ਤਾਂ ਉਹ ਆਪਦੇ ਨਾਲ ਨਾਲ ਆਪਦੀ ਪਰਿਵਾਰ ਤੇ ਆਪਦੇ ਸਮਾਜ ਲਈ ਵੀ ਕਿਵੇਂ ਘਾਤਕ ਸਿੱਧ ਹੁੰਦਾ ਹੈ। ਤਾਂ ਇਹ ਇੱਕ ਯੁਵਾ ਪੀੜ੍ਹੀ ਲਈ ਇੱਕ ਜਾਗਰੂਕ ਕਹਿ ਸਕਦੇ ਹਾਂ ਵੀ ਆਪਾਂ ਵੀ ਉਹਨਾਂ ਲਈ ਇੱਕ ਛੋਟਾ ਜਿਹਾ ਕਦਮ ਸਾਡੇ ਕਾਲਜ ਵੱਲੋਂ ਚੱਕਿਆ ਗਿਆ, ਜਿਹਦੇ ਕਰਕੇ ਜਿਹੜਾ ਯੁਵਾ ਹੈਗਾ ਉਹ ਨਸ਼ਿਆਂ ਤੋਂ ਦੂਰ ਰਹਿ ਕੇ ਆਪਦੀ ਕ੍ਰੀਏਟੀਵਿਟੀ ਨੂੰ ਦਿਖਾ ਸਕੇ, ਕੁਝ ਨਵਾਂ ਸਿੱਖ ਸਕੇ। ਜਿਵੇਂ ਕਿ ਇਹਦੇ ਵਿੱਚ ਕਾਲਜ ਵਾਲਿਆਂ ਵੱਲੋਂ ਬਹੁਤ ਕੁਝ ਕੀਤਾ ਗਿਆ, ਜਿਵੇਂ ਕੋਈ ਡਾਂਸ ਕੀਤੇ ਗਏ, ਅਲੱਗ-ਅਲੱਗ ਸਟੇਟ ਦੇ ਕੀਤੇ ਗਏ, ਇਕੱਲੇ ਪੰਜਾਬ ਨੂੰ ਪ੍ਰਦਰਸ਼ਿਤ ਦੇ ਨਾਲ ਨਾਲ ਕਿਸੇ ਹੋਰ ਦੇਸ਼ਾਂ ਬਾਰੇ ਵੀ, ਹੋਰ ਸਟੇਟਾਂ ਬਾਰੇ ਵੀ ਇਹਦੇ ਵਿੱਚ ਦੱਸਿਆ ਗਿਆ ਹੈ।
ਕਿੰਨਾ ਕੁ ਲਾਹੇਵੰਦ ਰਹੂਗਾ?
ਇਹ ਲਾਹੇਵੰਦ ਬੱਚਿਆਂ ਲਈ ਬਹੁਤ ਸਭ ਤੋਂ ਜ਼ਿਆਦਾ ਹੈ, ਕਿਉਂਕਿ ਉਹਨਾਂ ਦੇ ਲਈ ਮਨੋਰੰਜਨ ਦੇ ਸਾਧਨ ਹੋਣ ਦੇ ਨਾਲ ਨਾਲ ਉਹਨਾਂ ਲਈ ਇੱਕ ਕੁਝ ਨਵਾਂ ਸਿੱਖਣ ਲਈ ਵੀ ਇੱਕ ਬਹੁਤ ਵਧੀਆ ਮੌਕਾ ਹੈ, ਜਿਹਦੇ ਤੋਂ ਕਾਫੀ ਬੱਚਿਆਂ ਨੇ ਬਹੁਤ ਕੁਝ ਸਿੱਖਿਆ ਹੈ ਤੇ ਨਸ਼ਿਆਂ ਤੋਂ ਵੀ ਦੂਰ ਰਹਿਣ ਲਈ ਇਹਦੇ ਵਿੱਚ ਬਹੁਤ ਕੁਝ ਦੱਸਿਆ ਗਿਆ ਹੈ।
ਸਰਕਾਰ ਦੇ ਉਪਰਾਲੇ ਨੂੰ ਕਿਵੇਂ ਦੇਖਦੇ ਹੋ?
ਸਰਕਾਰ ਬਹੁਤ ਉਪਰਾਲੇ ਕਰ ਰਹੀ ਹੈ ਵੀ ਨਸ਼ਿਆਂ ਤੋਂ ਬੱਚਿਆਂ ਨੂੰ ਦੂਰ ਰੱਖਿਆ ਸਕੇ, ਯੁਵਾ ਪੀੜ੍ਹੀ ਨੂੰ ਵਧੀਆ ਵਧੀਆ ਭਵਿੱਖ ਦਿੱਤਾ ਜਾਵੇ। ਤਾਂ ਇਹਦੇ ਵਿੱਚ ਜਿਹੜੀ ਸਰਕਾਰ ਹੈ ਜੋ ਉਹ ਕਾਫੀ NGOs ਵਗੈਰਾ ਖੋਲ ਰਹੀ ਹੈ, ਕਾਫੀ ਕਦਮ ਚੱਕ ਰਹੀ ਹੈ। ਤਾਂ ਉਹਨਾਂ ਕਦਮਾਂ ਵਿੱਚੋਂ ਇੱਕ ਸਾਡਾ ਵੀ ਇੱਕ ਛੋਟਾ ਜਿਹਾ ਕਦਮ ਹੈ ਵੀ ਅਸੀਂ ਯੂਥ ਫੈਸਟ ਨੂੰ ਆਰਗੇਨਾਈਜ਼ ਕਰਕੇ ਨਸ਼ਿਆਂ ਤੋਂ ਬੱਚਿਆਂ ਨੂੰ ਦੂਰ ਰੱਖਿਆ ਗਿਆ।
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਅੱਜ ਸਾਡੇ ISF college of pharmacy Moga ਵਿੱਚ ਜਾਗ੍ਰਿਤੀ ਇੱਕ ਅਹਿਸਾਸ ਯੂਥ ਫੈਸਟ 2025 ਚੱਲ ਰਿਹਾ। ਇਸ ਦਾ ਮੇਨ ਮੋਟਿਵ ਇਹ ਹੈ ਕਿ ਯੁਵਾ ਪੀੜ੍ਹੀ ਨੂੰ ਨਸ਼ੇ ਮੁਕਤ ਬਣਾਉਣ ਲਈ ਇਸ ਦੇ ਵਿੱਚ ਇਨਵੋਲਵ ਕੀਤਾ ਗਿਆ ਹੈ, ਤਾਂ ਕਿ ਯੁਵਾ ਜ਼ਿਆਦਾ ਤੋਂ ਜ਼ਿਆਦਾ ਇਸ ਪ੍ਰੋਗਰਾਮ ਵਿੱਚ ਭਾਗ ਲੈ ਸਕੇ ਔਰ ਉਹ ਨਸ਼ੇ ਤੋਂ ਦੂਰ ਰਹਿ ਸਕੇ। ਉਹੀ ਯੁਵਾ ਜਦ ਉਹਦੇ ਵਿੱਚ ਸ਼ਕਤੀ ਆਊਗੀ ਤਾਂ ਹੀ ਉਹ ਅੱਗੇ ਵੱਧ ਕੇ ਆਪਣੀ ਇਸ ਪ੍ਰੋਗਰਾਮ ਨੂੰ ਕਿਆ ਕਰ ਸਕਦਾ ਹੈ, ਉਜਾਗਰ ਕਰ ਸਕਦਾ ਹੈ। ਔਰ ਉਹੀ ਯੁਵਾ ਆਪਣੇ ਫਿਰ ਘਰ, ਆਪਣੇ ਆਸ-ਪਾਸ ਦੇ ਦੋਸਤ ਮਿੱਤਰਾਂ, ਆਸ ਪੜੋਸ ਵਿੱਚ ਜਾ ਕੇ ਉਹਨਾਂ ਨੂੰ ਜਾਗਰੂਕ ਕਰ ਸਕਦਾ ਹੈ ਕਿ ਅਸੀਂ ਕਿਵੇਂ ਨਸ਼ੇ ਤੋਂ ਮੁਕਤ ਰਹਿ ਕੇ ਇਹਨਾਂ ਪ੍ਰੋਗਰਾਮਾਂ ਵਿੱਚ ਇਨਵੋਲਵ ਹੋ ਕੇ ਅਸੀਂ ਖੁਦ ਨੂੰ ਕਿੱਦਾਂ ਅੱਗੇ ਵਧਾ ਸਕਦੇ ਹਾਂ।
ਕਿੱਦਾਂ ਇਹ ਕਰਮ ਕਰਦੇ ਬੱਚਿਆਂ ਨੂੰ, ਜਦੋਂ ਆਪਾਂ ਸਰਕਾਰਾਂ ਵੀ ਜ਼ੋਰ ਲਾ ਰਹੀਆਂ ਹੈਗੀਆਂ ਵੀ ਅਸੀਂ ਨਸ਼ੇ ਤੋਂ ਰਹਿਤ ਕਰਨਾ ਪੰਜਾਬ, ਆਪਾਂ ਕਹਿ ਸਕਦੇ ਰੰਗਲਾ ਪੰਜਾਬ ਬਣੂਗਾ ਜਿਹੜਾ ਕੰਮ ਹੋਏਗਾ?
ਅਸੀਂ ਰੰਗਲੇ ਪੰਜਾਬ ਨੂੰ ਹੋਰ ਬਣਾਉਣੇ ਵਾਸਤੇ ਹਰ ਇੱਕ ਯੁਵਾ ਨੂੰ ਇਸ ਦੇ ਪ੍ਰੋਗਰਾਮ ਵਿੱਚ ਇਨਵੋਲਵ ਕੀਤਾ ਹੈ। ਇਸ ਦੇ ਵਿੱਚ ਜਿਹੜੀ ਵੀ ਸਾਡੀ ਯੁਵਾ ਪੀੜ੍ਹੀ ਹੈ, ਉਹ ਹਰ ਇੱਕ ਡਿਫਰੈਂਟ ਡਿਫਰੈਂਟ ਸਟੇਟ ਦੇ ਵਿੱਚ ਤੇ ਆ ਕੇ ਅੱਗੇ ਹੋ ਕੇ ਪੰਜਾਬ ਦੇ ਰਿਲੇਟਡ ਜਿੰਨੇ ਵੀ ਰੀਤੀ ਰਿਵਾਜ ਨੇ ਜਾਂ ਡਾਂਸ ਹੈ, ਉਹ ਸਿੱਖ ਰਹੀ ਹੈ ਔਰ ਵੱਧ ਤੋਂ ਵੱਧ ਹੋ ਕੇ ਇਨਵੋਲਵ ਹੋ ਰਹੀ ਹੈ।